ਮਿਸ਼ਨ ਆਬਾਦ ਤਹਿਤ, ਪੰਜਾਬ ਸਰਕਾਰ ਦੇ ਮਿਸ਼ਨ ਆਬਾਦ ਤਹਿਤ ਡੀਸੀ ਗੁਰਦਾਸਪੁਰ ਜੀ ਦੀ ਰਹਿਨੁਮਾਈ ਹੇਠ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹੜਾ ਗੁਰਦਾਸਪੁਰ ਓਲੰਪਿਕ ਐਸੋਸੀਏਸ਼ਨ ਅਤੇ gdca ਦੀ ਸਹਾਇਤਾ ਨਾਲ ਕਰਾਇਆ ਜਾ ਰਿਹਾ ਤੇ ਕ੍ਰਿਕਟ ਟੂਰਨਾਮੈਂਟ ਗੁਰਦਾਸਪੁਰ ਵਿੱਚ ਹੋਇਆ। ਉਹਦੇ 'ਚ ਗੁਰਦਾਸਪੁਰ ਏ ਟੀਮ ਫਾਈਨਲ ਵਿੱਚ ਪਹੁੰਚ ਗਈ ਹੈ। ਇਸ ਟੀਮ ਨੇ ਪਠਾਨਕੋਟ ਦੀ ਟੀਮ ਨੂੰ ਹਰਾ ਕੇ ਇਹ ਫਾਈਨਲ ਵਿੱਚ ਪਹੁੰਚੀ ਹੈ। ਜੈਮਜ਼ ਪਠਾਨਕੋਟ ਦੀ ਟੀਮ ਹੈ। ਸੋ ਮੈਂ ਤੁਹਾਨੂੰ ਇਸ ਟੀਮ ਦੀਆਂ ਫੋਟੋਜ਼ ਦਿਖਾ ਰਿਹਾ ਵਾਂ। ਵਿਸ਼ੇਸ਼ ਤੌਰ ਤੇ GDCA, Gurdaspur district cricket association ਦੇ ਪ੍ਰਧਾਨ ਮਿਸਟਰ ਜੈ ਸ਼ਿਵ ਜੀ ਆਏ ਸੀ, ਨਾਲ ਮਨਪ੍ਰੀਤ ਸਿੰਘ ਮੰਨੀ ਜੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਏ ਹੋਏ ਸੀਗੇ ਤੇ ਕੋਚ ਰਕੇਸ਼ ਮਾਰਸ਼ਲ ਜੀ ਦਿਖਾਈ ਦੇ ਰਹੇ ਨੇ ਤੇ ਸਾਰੀ ਵਿਨਿੰਗ ਟੀਮ ਹੈ। ਗੁਰਦਾਸਪੁਰ GDCA ਏ ਟੀਮ ਜਿਹੜੀ ਹੈ, ਇਹ ਫਾਈਨਲ 'ਚ ਪੁੱਜ ਗਈ ਹੈ। ਉੱਧਰੋਂ GDC B ਜਿਹੜੀ ਟੀਮ ਹੈ, ਉਹ ਵੀ ਫਾਈਨਲ 'ਚ ਪਹੁੰਚ ਗਈ ਹੈ ਤੇ ਇਹਨਾਂ ਦਾ ਹੁਣ ਫਾਈਨਲ ਮੁਕਾਬਲਾ ਹੋਏਗਾ GDCA ਦਾ ਤੇ GDC B team ਦਾ ਗੁਰਦਾਸਪੁਰ ਗੌਰਮੈਂਟ ਕਾਲਜ ਦੀ ਕ੍ਰਿਕਟ ਗਰਾਊਂਡ ਵਿੱਚ। ਤੇ ਬਹੁਤ ਹੀ ਵਧੀਆ ਅੱਜ ਟੂਰਨਾਮੈਂਟ ਸੀਗਾ, ਅੱਜ ਬਹੁਤ ਵਧੀਆ ਮੁਕਾਬਲਾ ਹੋਇਆ ਇਹਦੇ 'ਚ। ਹਾਂ, ਜੈਮਜ਼ ਟੀਮ ਨੇ 160, 20 ਓਵਰਾਂ 'ਚ 160 ਸਕੋਰ ਕੀਤੇ ਸੀਗੇ ਤੇ GDCA ਏ ਦੀ ਟੀਮ ਨੇ ਜਿਹੜਾ 174 ਪਹਿਲਾਂ ਖੇਡ ਕੇ GDCA ਨੇ 174 ਸਕੋਰ ਕੀਤੇ ਸੀ ਤੇ ਜਿਹੜੀ ਜੈਮ ਟੀਮ ਹੈ, ਉਹ 160 ਸਕੋਰ ਹੀ ਮਾਰ ਸਕੀ। ਤੇ ਬਹੁਤ ਹੀ ਵਧੀਆ ਪਰਫਾਰਮੈਂਸ ਰਹੀ ਹੈ ਖਿਡਾਰੀਆਂ ਦੀ, ਖਾਸ ਤੌਰ ਤੇ ਅਜੇ ਮੰਜੋਤਰਾ ਨੇ 55 ਰਨ ਮਾਰੇ 28 ਬਾਲਾਂ ਵਿੱਚ। ਕੱਲ੍ਹ ਵੀ ਅੱਛਾ ਟੂਰਨਾਮੈਂਟ ਰਿਹਾ ਸੀਗਾ। ਇਹਨਾਂ ਦਾ ਪਿਛਲਾ ਮੈਚ ਵੀ ਬਹੁਤ ਵਧੀਆ ਰਿਹਾ। ਸੋ ਆਓ ਇੱਕ ਇਹਨਾਂ ਦੀ ਵੀਡੀਓ ਕਲਿੱਪ ਦੇਖਦੇ ਹਾਂ। ਬਸ ਇੱਕ ਟੀਮ ਦੇ ਨਾਲ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜੀ, ਗੁਰਦਾਸਪੁਰ district cricket association, government college Gurdaspur ਦੀ ਗਰਾਊਂਡ ਤੇ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਗੁਰਦਾਸਪੁਰ ਤੇ ਅਖਿਲ ਭਾਰਤੀ ਅਗਰਵਾਲ ਸੰਮੇਲਨ ਜਿਹੜਾ ਵਾ, ਉਹਨਾਂ ਦੇ ਸਪਾਂਸਰਸ਼ਿਪ ਦੇ ਨਾਲ ਪੰਜਾਬ ਸਰਕਾਰ ਦੇ ਮਿਸ਼ਨ ਆਬਾਦ ਟੂਰਨਾਮੈਂਟ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੀ ਸਹਾਇਤਾ ਨਾਲ ਗੁਰਦਾਸਪੁਰ ਕਰਾਇਆ ਜਾ ਰਿਹਾ। ਤੇ ਬਹੁਤ ਹੀ ਵਧੀਆ ਕੋਚ ਰਕੇਸ਼ ਮਾਰਸ਼ਲ ਜੀ ਨੇ ਟੀਮ ਤਿਆਰ ਕੀਤੀ ਹੋਈ ਹੈ ਤੇ ਰਕੇਸ਼ ਮਾਰਸ਼ਲ ਜੀ, ਮਨਪ੍ਰੀਤ ਸਿੰਘ ਮੰਨੀ ਜੀ ਤੇ ਜੈ ਸ਼ਿਵ ਪ੍ਰਧਾਨ GDCA centre 'ਚ ਬੈਠੇ ਆ।
ਸੋ ਆਲ ਦਾ ਬੈਸਟ। ਇਹਨਾਂ ਦਾ ਫਾਈਨਲ ਆਪਾਂ ਦੇਖਾਂਗੇ ਕੱਲ੍ਹ ਨੂੰ ਤੇ ਉਹਦੀ ਵੀ ਰਿਪੋਰਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਏ ਤੇ ਬੀ ਦੋਵੇਂ ਟੀਮਾਂ ਜਿਹੜੀਆਂ ਨੇ ਆਪਣੇ ਆਪਣੇ ਪੂਲ 'ਚ ਵਿਨਰ ਹੋਈਆਂ ਨੇ ਤੇ ਫਾਈਨਲ ਵਿੱਚ ਪੁੱਜ ਗਈਆਂ ਨੇ ਤੇ ਇਹਨਾਂ ਦਾ ਮੁਕਾਬਲਾ ਜਿਹੜਾ ਫਾਈਨਲ ਮੁਕਾਬਲਾ ਸ਼ਾਇਦ 29 ਤਰੀਕ ਨੂੰ ਕੀਤਾ ਜਾਏਗਾ। Thank you. ਵੇਖਦੇ ਰਹੋ Concept Guru AK channel.